Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਟਾਹਲੀ ਵਾਲੇ ਜੱਟਾਂ ਵਿੱਚ ਪੀਰ ਬਾਬਾ ਨੂਰ ਸ਼ਾਹ ਅਲੀ ਜੀ ਦੀ ਦਰਗਾਹ ਤੇ ਮੇਲੇ ਦੀ ਹੋਈ ਸਮਾਪਤੀ। ਇਸ ਦੌਰਾਨ ਸੰਗਤਾਂ ਵੱਲੋਂ ਬਾਬਾ ਜੀ ਦੀ ਦਰਗਾਹ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਿਰਕਤ ਕੀਤੀ ਗਈ। ਇਸ ਦਿਨ ਸੂਫੀ ਗਾਇਕ ਮਲਕ ਖਾਨ ਨੇ ਆਪਣੇ ਕਵਾਲੀ ਅੰਦਾਜ਼ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਲਈ ਸਾਰਾ ਦਿਨ ਲੰਗਰ, ਦਾਲ ਫੁਲਕਾ, ਜਲੇਬੀਆਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਮੇਲੇ ਦੌਰਾਨ ਫੁੱਟਬਾਲ ਦੇ ਮੈਚ ਕਰਵਾਏ ਗਏ। ਸੇਵਾਦਾਰਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਮੇਲੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਰੌਣਕ ਸੀ। ਸੰਗਤ ਵੱਲੋਂ ਬਹੁਤ ਜ਼ਿਆਦਾ ਸਪੋਰਟ ਅਤੇ ਪਿਆਰ ਦਿੱਤਾ ਗਿਆ, ਜਿਸ ਨਾਲ ਪੂਰੀ ਮੇਲਾ ਕਮੇਟੀ ਸੰਗਤਾਂ ਦਾ ਧੰਨਵਾਦ ਕਰਦੀ ਹੈ ਅਤੇ ਸੇਵਾਦਾਰਾਂ ਵੱਲੋਂ ਸੰਗਤ ਨੂੰ ਬੇਨਤੀ ਕੀਤੀ ਗਈ ਕਿ ਜਿਸ ਤਰ੍ਹਾਂ ਇਸ ਮੇਲੇ ਵਿੱਚ ਸਪੋਰਟ ਕੀਤੀ ਗਈ ਹੈ, ਉਸੇ ਤਰ੍ਹਾਂ ਇਸ ਦਰਬਾਰ ਵਿੱਚ ਲੰਗਰ ਹਾਲ ਦੀ ਪਰੇਸ਼ਾਨੀ ਆ ਰਹੀ ਹੈ। ਇਸ ਲਈ ਸਭ ਸੰਗਤ ਨੂੰ ਰਲ ਕੇ ਉਪਰਾਲੇ ਕਰਨੇ ਚਾਹੀਦੇ ਹਨ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਨੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਹਾਂਜੀ ਸਰ, ਬਾਬਾ ਜੀ। ਹਾਂਜੀ ਬਾਬਾ ਜੀ।
ਆਓ ਭਾਈ ਜੀ, ਆਪਦਾ ਨਾਮ ਆਪੇ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਲਾ ਸਰ ਸਮਾਪਤ ਹੋ ਗਿਆ ਹੈ, ਬਹੁਤ ਵਧੀਆ ਜਿਹੜਾ ਸੰਗਤਾਂ ਦਾ ਰੁਝਾਨ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਜੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦਾ ਜੀ। ਉਮੀਦ ਤੋਂ ਵੱਧ ਕੇ ਮੇਲਾ ਇਕੱਠ ਹੋਇਆ ਜੀ ਤੇ ਬਹੁਤ ਵਧੀਆ ਹਰੇਕ ਚੀਜ਼ ਦੀ ਸੁਵਿਧਾ ਬਾਬੇ ਨੇ ਪੂਰੀ ਕੀਤੀ ਹੋਈ ਹੈ ਜੀ। ਲੰਗਰ ਵੀ ਅੱਟਲ ਚੱਲੇ ਆ ਜੀ। ਪਹਿਲੀ ਵਾਰੀ ਜਲੇਬੀ ਦਾ ਲੰਗਰ ਕਿਸੇ ਸੱਜਣ ਨੇ ਲਾਇਆ ਸੀਗਾ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਬਾਬਾ ਜੀ ਉਹਨਾਂ ਨੂੰ ਤਰੱਕੀਆਂ ਦੇਵੇ। ਤੇ ਬਹੁਤ ਸੰਗਤ ਨੇ ਸੇਵਾ ਕੀਤੀ ਹੈ ਜੀ ਤੇ ਮੇਲਾ ਵੀ ਐਡਾ ਭਰਪੂਰ ਹੋਇਆ ਜੀ, ਤੁਸੀਂ ਦੇਖੀ ਜਾਂਦੇ ਆ ਜੀ, ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ ਆਈ ਸੀ। ਬਾਈ ਮਲਕ ਖਾਨ ਜੀ ਆਏ ਸੀ ਪਹਿਲੀ ਵਾਰ ਤੇ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ। ਅਸੀਂ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਦੂਰ ਦੁਰਾਡੇ ਚੱਲ ਕੇ ਸਾਡੇ ਦਰਬਾਰ ਦੀ ਸ਼ੋਭਾ ਵਧਾਈ ਆ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਜਿੰਨੀ ਵੀ ਕਮੇਟੀ, ਸਮੁੱਚੀ ਕਮੇਟੀ ਆ, ਨਗਰ ਖੇੜੇ ਦੇ ਵਿੱਚ ਜਿੰਨੇ ਵੀ ਸੇਵਾਦਾਰ ਆ, ਅਸੀਂ ਉਹਨਾਂ ਦਾ ਬਹੁਤ ਦਿਲੋਂ ਤਹਿ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਸੇਵਾ ਨਿਭਾਈ ਆ। ਮੈਂ ਕਹਿੰਦਾ ਜੀ, ਇੰਨੀ ਸੇਵਾ ਨਿਭਾਈ ਆ, ਮੈਨੂੰ ਆਪਦੇ ਘਰ ਤੋਂ ਵੱਧ ਕੇ ਦਰਬਾਰ ਦਾ ਉਹਨਾਂ ਨੇ ਕੰਮ ਕੀਤਾ। ਬੱਚਿਆਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਮੈਂ ਉਹਨਾਂ ਦੇ ਬੱਚਿਆਂ ਦੇ ਅੱਗੇ ਮੇਰਾ ਤਾਂ ਦਿਲੋਂ ਧੰਨਵਾਦ ਮੈਂ ਕਰਦਾ ਜੀ ਉਸ ਪਰਿਵਾਰ ਦਾ, ਉਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਇੰਨੀ ਲਗਨ ਨਾਲ ਸੇਵਾ ਕੀਤੀ। ਸਾਡੀ ਕਮੇਟੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਇੱਕ ਕਹਿਣੇ ਦੇ ਵਿੱਚ ਸਾਰੇ ਕਮੇਟੀ ਵਾਲੇ ਜਿੰਨੇ ਵੀ ਸਾਥੀ ਇਕੱਠੇ ਹੁੰਦੇ ਆ ਜੀ, ਮੈਂ ਬਹੁਤ ਕਮੇਟੀ ਦਾ ਧੰਨਵਾਦ ਕਰਦਾ ਜੀ। ਜਿਹੜੀ ਮੂੰਹੋਂ ਗੱਲ ਕੱਢਦੇ ਜੀ ਕਮੇਟੀ ਵਾਲੇ, ਉਸੇ ਟਾਈਮ ਹੀ ਕਹਿ ਕੇ ਪ੍ਰਧਾਨ ਜੀ ਤੁਸੀਂ ਜਿਹੜਾ ਵੀ ਹੁਕਮ ਆ ਅਸੀਂ ਮੰਨਦੇ ਹੈਗੇ। ਸਾਡਾ ਮੇਰਾ ਕਮੇਟੀ ਦਾ ਦਿਲੋਂ ਦੇ ਧੰਨਵਾਦ ਹੈ ਜੀ। ਮੈਂ ਬਹੁਤ ਹਰੇਕ ਦਾ ਧੰਨਵਾਦ ਤੇ ਕਰਦਾ ਤੇ ਬਾਈ ਜੀ ਆਪ ਦਾ ਵੀ ਮੈਂ ਲਾਈਵ ਵਾਲਿਆਂ ਦਾ ਪ੍ਰੋਗਰਾਮ ਨਾਲ ਬਹੁਤ ਧੰਨਵਾਦ ਕਰਦਾ ਹੈਗਾ, ਜਿਨ੍ਹਾਂ ਨੇ ਐਡਾ ਸੋਹਣਾ ਪ੍ਰੋਗਰਾਮ ਕੀਤਾ। ਸਾਨੂੰ ਉਮੀਦ ਵੀ ਨਹੀਂ ਸੀਗੀ ਵੀ ਜਿਨ੍ਹਾਂ ਨੇ ਤੁਸੀਂ ਬਹੁਤ ਆਪਦਾ ਟਾਈਮ 'ਚ ਟਾਈਮ ਕੱਢ ਕੇ, ਕੀਮਤੀ ਵਕਤ ਕੱਢ ਕੇ ਅਸੀਂ ਦਰਬਾਰ ਦੀ ਸ਼ੋਭਾ ਵਧਾਈ ਹੈ ਬਾਬਾ ਜੀ ਦੀ। ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ। ਮਾਲਕ ਅੱਗੇ ਫਰਿਆਦ ਕਰਦੇ ਹਾਂ, ਪੀਰ ਅੱਗੇ, ਦਿਨ ਦੁੱਗਣੀ ਰਾਤ ਚੌਗੁਣੀ ਆਪ ਜੀ ਨੂੰ ਤਰੱਕੀ ਦੇਵੇ। ਧੰਨਵਾਦ ਜੀ, ਬਹੁਤ ਮਿਹਰਬਾਨੀ।
ਇਸ ਸਮੇਂ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਸੰਗਤਾਂ ਨੂੰ ਸੰਦੇਸ਼ ਇਹੀ ਹੈ ਜੀ ਸਾਡਾ ਵੀ ਬਸ ਨਸ਼ੇ ਤੋਂ ਰਹਿਤ ਹੋ ਕੇ ਦਰਬਾਰ ਦੇ ਵਿੱਚ ਆਓ, ਜੋ ਵੀ ਦਿਲ ਦੀ ਤਮੰਨਾ ਪੂਰੀ ਹੁੰਦੀ ਹੈ। ਐਂ ਜੀ ਸਕੂਲ ਵੀ ਹੈਗਾ, ਅਸੀਂ ਅੱਗੋਂ ਨੂੰ ਸੰਗਤ ਨੂੰ ਇਹੀ ਅਲਰਟ ਕਰਦੇ ਹਾਂ ਜੀ ਵੀ ਸਕੂਲ ਦੇ ਨੇੜੇ ਜਾਂ ਦਰਬਾਰ ਦੇ ਵਿੱਚ ਕੋਈ ਨਸ਼ਾ ਨਾ ਕੀਤਾ ਜਾਵੇ। ਅੱਜ ਕੱਲ੍ਹ ਟਾਈਮ ਬਹੁਤ ਮਾੜਾ ਹੈ ਜੀ। ਅੱਜ ਕੱਲ੍ਹ ਬੱਚੇ ਵੀ ਪੜ੍ਹਦੇ ਆ, 8ਵੀਂ ਤੱਕ ਸਕੂਲ ਹੈਗਾ ਗਾ, ਸ਼ਾਇਦ 10ਵੀਂ ਦਾ ਬਾਬਾ ਜੀ ਕਰ ਦੇਣ ਤੇ, ਪਰ ਕੋਈ ਵੀ ਨਸ਼ਾ ਸਾਡੇ ਦਰਬਾਰ ਦੇ ਵਿੱਚ ਨਾ ਹੋਵੇ। ਅਸੀਂ ਸਾਧ ਸੰਗਤ ਨੂੰ ਇਹੀ ਬੇਨਤੀ ਕਰਦੇ ਵੀ ਸਾਡੀ ਇਹ ਫਰਿਆਦ ਸੁਣਨ ਸੰਗਤ, ਇਸ ਗੱਲ ਤੇ ਗੌਰ ਕਰਨ ਵੀ ਸਾਡੇ ਦਰਬਾਰ ਦੇ ਵਿੱਚ ਕਿਸੇ ਵੀ ਕੀਮਤ ਵਿੱਚ ਨਸ਼ਾ ਨਹੀਂ ਹੋਣੀ ਚਾਹੀਦਾ। ਜੇ ਕੋਈ ਨਸ਼ਾ ਕਰੂਗਾ, ਉਹਦਾ ਜ਼ਿੰਮੇਵਾਰ ਆਪ ਹੋਊਗਾ। ਅਸੀਂ ਤਾਂ ਸੰਗਤ ਨੂੰ ਇਹੀ ਫਰਿਆਦ ਕਰਦੇ ਹਾਂ ਜੀ ਵੀ ਤੁਸੀਂ ਆਪਦਾ ਸਾਫ਼ ਸੁਥਰੇ ਹੋ ਕੇ ਦਰਬਾਰ ਦੇ ਵਿੱਚ ਆਓ ਤੇ ਆਪਦੀ ਜਿਹੜੀ ਵੀ ਦਿਲ ਦੀ ਤਮੰਨਾ ਤੁਸੀਂ ਸੁੱਖੋਗੇ, ਬਾਬਾ ਜੀ ਪੂਰੀ ਕਰਨਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਬਾਬਾ ਜੀ।
ਜੈ ਪੀਰਾਂ ਦੀ।
ਜੈ ਪੀਰਾਂ ਦੀ। ਤੇ ਮੈਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ 4 ਦਿਨ ਬਹੁਤ ਸੋਹਣਾ ਸਹਿਯੋਗ ਕੀਤਾ ਤੇ ਮੇਲੇ ਦਾ ਅੱਜ ਲਾਸਟ ਦਿਨ ਹੈ ਤੇ ਬਹੁਤ ਸੋਹਣੀ ਸੇਵਾ ਕੀਤੀ ਹੈ। ਤੇ ਮੈਂ ਇਹ ਕਾਮਨਾ ਕਰਦਾ ਪੀਰ ਪਾਤਸ਼ਾਹ ਅੱਗੇ ਸਾਰੇ ਨਗਰ ਖੇੜੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਹੀ ਆਪਣੇ ਚਰਨਾਂ ਨਾਲ ਲਾ ਕੇ ਰੱਖਣ ਤੇ ਪੀਰ ਪਾਤਸ਼ਾਹ ਸਾਰਿਆਂ ਤੇ ਚੜ੍ਹਦੀ ਕਲਾ ਰੱਖਣ, ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਜੀ, ਮੇਲਾ ਬਹੁਤ ਵਧੀਆ ਲੰਘਿਆ ਹੈ।
ਹਾਂਜੀ।
ਸੰਗਤਾਂ ਦੀ ਵੀ ਮਿਹਰ ਰਹੀ ਹੈ, ਦਾਤੇ ਦੀ ਵੀ ਮਿਹਰ ਰਹੀ ਹੈ। ਇਸ ਮੌਕੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹ ਸੰਦੇਸ਼ ਹੈ ਕਿ ਦਿਲੋਂ ਭਾਵਨਾ ਨਾਲ ਆਓ। ਇੱਥੇ ਕੋਈ ਵੀ ਇਹੋ ਜਿਹੀ ਇੱਛਾ ਨਹੀਂ ਹੈਗੀ ਜਿਹੜੀ ਨਾ ਪੂਰੀ ਹੁੰਦੀ ਹੋਵੇ। ਜਿਹੜਾ ਵੀ ਦਿਲੋਂ ਇੱਛਾ ਲੈ ਕੇ ਆਉਂਦਾ, ਉਹਦੀ ਇੱਛਾ ਪੂਰੀ ਹੁੰਦੀ ਹੈ ਤੇ ਪੀਰ ਪਾਤਸ਼ਾਹ ਉਹਦੇ ਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਹੀ ਰੱਖਦੇ ਆ। ਪਰ ਆਵੇ ਬੰਦਾ ਨੀਤ ਨਾਲ, ਸੁੱਚੀ ਨੀਤ ਨਾਲ ਆਊਗਾ ਤੇ ਝੋਲੀਆਂ ਭਰ ਕੇ ਜਾਊਗਾ।
ਜੀ, ਮਿਹਰਬਾਨੀ। ਹਾਂਜੀ, ਮੇਲੇ ਦੀ ਸਮਾਪਤੀ ਹੈ, ਕੀ ਕਹਿਣਾ ਚਾਹੋਗੇ?
ਸੋ ਬਹੁਤ ਕਿਰਪਾ ਰਹੀ ਜੀ ਬਾਬਾ ਨੂਰ ਸ਼ਾਹ ਸਰਕਾਰ ਦੀ ਔਰ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਹੁਤ ਹੀ ਸੋਹਣਾ ਸਰਕਾਰ ਦਾ ਮੇਲਾ ਹੋਇਆ। ਬਾਬਾ ਨੂਰ ਸ਼ਾਹ ਸਰਕਾਰ ਸਾਰੇ ਨਗਰ ਤੇ ਇਸੇ ਤਰ੍ਹਾਂ ਰਹਿਮਤ ਭਰੇ ਹੱਥ ਰੱਖਣ ਔਰ ਸਾਰੀ ਜਿੰਨੀ ਵੀ ਸੰਗਤ ਆਈ ਹੈ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ, ਜਿੰਨੇ ਵੀ ਸਾਰੇ ਕਮੇਟੀ ਮੈਂਬਰ ਨੇ ਔਰ ਬਹੁਤ ਹੀ ਸੋਹਣੇ ਢੰਗ ਨਾਲ ਸਾਰਿਆਂ ਨੇ ਆਪਦੀਆਂ ਡਿਊਟੀਆਂ ਨਿਭਾਈਆਂ ਔਰ ਬਾਬਾ ਜੀ ਦੀ ਰਹਿਮਤ ਇਸੇ ਤਰ੍ਹਾਂ ਬਣੀ ਰਹੇ ਔਰ ਅਗਲੇ ਸਾਲ ਜਿਹੜਾ ਇਸ ਤੋਂ ਵੀ ਵਧੀਆ ਮੇਲਾ ਕਰਵਾਈਏ। ਦਾਤਾ ਜੀ ਦੀ ਮਿਹਰ ਹੋਵੇ, ਬਾਬਾ ਨੂਰ ਸ਼ਾਹ ਸਰਕਾਰ ਦੀ ਮਿਹਰ ਹੋਵੇ ਔਰ ਸੂਫੀ ਗਾਇਕ ਮਲਕ ਖਾਨ ਜੀ ਜਿਹੜੇ ਅੱਜ ਬਾਬਾ ਜੀ ਦੀ ਦਰਗਾਹ ਤੇ ਬਾਬਾ ਜੀ ਦੀ ਕਵਾਲੀ ਦੇ ਨਾਲ ਸਾਰੀ ਸੰਗਤ ਨੂੰ ਨਿਹਾਲ ਕੀਤਾ ਔਰ ਸਾਰਿਆਂ ਦਾ ਇੱਕ ਵਾਰ ਫੇਰ ਪੂਰੇ ਨਗਰ ਦਾ ਔਰ ਪੂਰੀਆਂ ਸੰਗਤਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਪੂਰੀ ਬਾਬਾ ਨੂਰ ਸ਼ਾਹ ਕਮੇਟੀ ਦੀ ਤਰਫੋਂ। ਜੈ ਮਸਤਾਂ ਦੀ, ਜੈ ਵਲੀਆਂ ਦੀ, ਜੈ ਸਰਕਾਰ ਦੀ।
ਜੀ, ਹਾਂਜੀ।
ਬਹੁਤ ਵਧੀਆ ਜੀ ਬਾਬਾ ਜੀ ਦਾ ਮੇਲਾ ਹੋਇਆ। ਜਿਵੇਂ ਤਾਂ ਅਸੀਂ ਮਨ ਦੇ ਵਿੱਚ ਸੋਚਿਆ ਸੀਗਾ, ਉਵੇਂ ਬਾਬਾ ਜੀ ਨੇ ਬਹੁਤ ਵਧੀਆ ਸਾਡੀ ਸਾਰਿਆਂ ਦੀ ਕਮੇਟੀ ਮੈਂਬਰਾਂ ਦੀ ਲੱਜਪਤ ਰੱਖੀ ਆ। ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਾਬਾ ਜੀ ਦਾ ਦਰਬਾਰ ਵੀ ਬਹੁਤ ਸੋਹਣਾ ਬਣ ਗਿਆ ਜੀ। ਤੇ ਮਲਕ ਖਾਨ, ਸੂਫੀ ਗਾਇਕ ਮਲਕ ਖਾਨ ਜੀ ਅੱਜ ਸਾਡੇ ਇੱਥੇ ਬਾਬਾ ਜੀ ਦੇ ਹਾਜ਼ਰੀ ਭਰ ਗਏ ਆ। ਇਸ ਤੋਂ ਖੁਸ਼ੀ ਦੀ ਗੱਲ ਹੋਰ ਕਿਹੜੀ ਹੋ ਸਕਦੀ ਹੈ?
ਜੇ ਗੱਲ ਕਰੀਏ ਸੰਗਤ ਦੀ ਤਾਂ ਦੂਰੋਂ ਦੂਰੋਂ ਸੰਗਤ ਆਈ ਹੈ, ਤਾਂ ਕੀ ਲੱਗਦਾ ਹੈ ਵੀ ਕਿੰਨੀ ਸੰਗਤ ਨੇ ਇੱਥੇ ਆ ਕੇ ਮੱਥਾ ਟੇਕਿਆ ਔਰ ਮਹਾਰਾਜ ਦੀ ਹਜ਼ੂਰੀ ਵਿੱਚ ਝੋਲੀਆਂ ਭਰੀਆਂ ਨੇ?
ਸੰਗਤ ਦਾ ਜੀ ਕੋਈ ਓਟਕ ਨਹੀਂ ਜੀ, ਬਹੁਤ ਸਰਕਾਰ ਦੇ ਦਰਬਾਰ ਤੇ ਆਉਂਦੀ ਹੈ ਜੀ, ਬੜੀ ਬੜੀ ਦੂਰੋਂ ਆਉਂਦੀ ਹੈ ਜੀ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਤੇ ਬਾਬਾ ਜੀ ਨੂੰ ਸਹਿਯੋਗ ਵੀ ਬਹੁਤ ਦਿੰਦੇ ਆ ਜੀ। ਸਾਡੇ ਆਖਣ ਦੀ ਤਾਂ ਲੋੜ ਹੀ ਨਹੀਂ ਜੀ, ਸਰਕਾਰ ਨੂੰ ਖੁਦ ਹੀ ਉਹ ਮੰਨਦੇ ਆ।
ਇਸ ਮੌਕੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਥੇ ਥੋੜੀ ਲੰਗਰ ਹਾਲ ਦੀ ਪਰੇਸ਼ਾਨੀ ਹੈ, ਤਾਂ ਸੰਗਤਾਂ ਨੂੰ ਕੀ ਸੰਦੇਸ਼ ਜਾਂ ਅਪੀਲ ਕਰਨਾ ਚਾਹੋਗੇ ਕਿ ਇਸ ਮੌਕੇ ਇਕੱਠੇ ਹੋ ਕੇ ਸਾਰੇ ਉਪਰਾਲਾ ਕਰਨ?
ਸੰਗਤਾਂ ਨੂੰ ਜੀ ਸਭ ਤੋਂ ਵੱਧ ਦਾ ਸੰਦੇਸ਼ਾ ਇਹ ਹੈ ਜੀ ਵੀ ਲੰਗਰ ਹਾਲ ਦੀ ਪ੍ਰੋਬਲਮ ਆ, ਵੱਧ ਚੜ੍ਹ ਕੇ ਦਰਬਾਰ ਸਾਹਿਬ ਨੂੰ ਸੇਵਾ ਦੇਣ ਤੇ ਜਾਂ ਉਸ ਤੋਂ ਇਲਾਵਾ ਵੀ ਜਿਵੇਂ ਕੋਈ ਸਾਡੇ ਲੀਡਰ ਆਉਂਦਾ, ਇਹ ਦਰਬਾਰ ਸਭ ਦਾ ਜੀ, ਕੋਈ ਵੀ ਲੰਗਰ ਹਾਲ ਵਾਸਤੇ ਮੰਗ ਕਰ ਸਕਦਾ ਤੇ ਸਾਨੂੰ ਹੋਰ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ।
ਲੀਡਰ ਜੀ, ਤੁਸੀਂ ਗੱਲ ਕੀਤੀ ਹੈ ਕਿ ਇਸ ਮੇਲੇ 'ਚ ਕੋਈ ਵਿਸ਼ੇਸ਼ ਤੁਸੀਂ ਲੀਡਰ ਬੁਲਾਇਆ ਸੀ ਜਾਂ ਕਿਸੇ ਨੂੰ ਐਜ ਏ ਸਮਾਗਮ?
ਨਹੀਂ, ਅਸੀਂ ਦਰਬਾਰ ਵੱਲੋਂ ਨਹੀਂ ਕੋਈ ਕਿਸੇ ਨੂੰ ਵੀ ਬੁਲਾਇਆ ਜੀ, ਉਹ ਸਰਕਾਰਾਂ ਵੱਲੋਂ ਖੁੱਲਾ ਸੱਦਾ ਸਾਰਿਆਂ ਨੂੰ ਜੀ।
ਜੀ।
ਪਰ ਅਸੀਂ ਇੱਥੇ ਗੋਲਡੀ ਸਾਹਿਬ ਆਏ ਸੀ, ਸਾਡੇ ਖਿਡਾਰੀਆਂ ਨੇ ਬੁਲਾਏ ਸੀਗੇ।
ਜੀ।
ਅਸੀਂ ਉਹ ਇੱਥੇ ਦਰਬਾਰ ਦੇ ਆਉਣ ਦੇ ਉਹਨਾਂ ਦੇ ਬਾਵਜੂਦ ਅਸੀਂ ਵੀ ਲੰਗਰ ਹਾਲ ਦੀ ਮੰਗ ਕੀਤੀ ਉਹਨਾਂ ਤੋਂ।
ਜੀ।
ਅੱਗੇ ਵੇਖੋ ਕੀ ਆਂਦੇ ਆ।
ਜੀ, ਠੀਕ ਹੈ।
ਬਹੁਤ ਬਹੁਤ ਧੰਨਵਾਦ।
ਜੀ।